ਦੁਨੀਆ ਨਸ਼ੇ ਕਰਦੀ ਵੀ ਆ ਪਰ ਛੱਡ ਵੀ ਦਿੰਦੀ ਆ। ਅਮਰ, ਤੂੰ ਤੇ ਨਿੱਤ ਦਾ ਲਾਣੀ ਹੋ ਗਿਆ।
ਨਾ ਸਿਰ ਖਪਾ, ਉਰੇ ਆ, ਗੱਲ ਸੁਣ ਮੇਰੀ। ਉਹ ਤਾਂ ਮੁੱਕਰ ਹੀ ਗਈ ਆ, ਕਹਿੰਦੀ ਮੇਰੇ ਕੋਲ ਪੈਸਾ ਹੀ ਕੋਈ ਨਹੀਂ। ਤੇ ਕੀ ਕਰਾਂ ਹੁਣ ਮੈਂ? ਵੇਲਾ ਘੜੀ ਇਦਾਂ ਦਾ ਹੀ ਆ ਗਿਆ।
ਕਰਨਾ ਕੀ ਹੈ ਭੂਈ? ਮੈਂ ਕਹਿੰਨੀ ਆ ਤੁਸੀਂ ਦੂਜੀ ਭੂਈ ਕੋ ਫੜ ਲਓ। ਜੇ ਇਹਨੂੰ ਨਾ ਨਾ ਦਿੱਤੇ ਤੇ ਇਹਨੇ ਜਾਣਾ ਹੀ ਹੈ ਨਹੀਂ ਆ। ਥੋੜੇ ਬਹੁਤੇ ਦੋ ਤੇ ਜਾਵੇ ਇੱਥੋਂ, ਨਹੀਂ ਤੇ ਭਾਬੀ ਨੇ ਫੇਰ ਬੋਲਣ ਲੱਗ ਪੈਣਾ ਜੇ।
ਹੁਣ ਕੀ ਕਰਾਂ, ਉੱਧਰ ਜਾਵਾਂ?
ਆਹੋ ਚੱਲ ਜੋ ਫਿਰ, ਜਾਣਾ ਹੀ ਪੈਣਾ, ਕੀ ਕਰਨਾ। ਇਹਨੂੰ ਰੁਪਈਆ ਹਜ਼ਾਰ ਪੰਦਰਾਂ ਸੌ ਦਓਗੇ ਤੇ ਇਹਨੇ ਫੇਰ ਹੀ ਇੱਥੋਂ ਜਾਣਾ ਹੈ। ਏਦਾਂ ਤੇ ਇਹਨੇ ਇੱਥੋਂ ਜਾਣਾ ਹੀ ਹੈ ਨਹੀਂ।
ਸੁੱਖ, ਮੇਰੀ ਗੱਲ ਸੁਣ, ਚੱਜ ਦਾ ਹੁੰਦਾ ਇੱਥੋਂ ਤੇ ਜਾਨ ਵਾਰਨ ਡਏ ਸੀ ਅਸੀਂ, ਕੀ ਕਰੀਏ ਹੁਣ? ਇਹ ਲੱਥ ਹੋ ਗਿਆ ਤੇ ਇਹਨੇ ਜੇ ਮੈਨੂੰ ਹੁਣ ਦੇਤਾ ਨਾ ਹਜ਼ਾਰ ਰੁਪਈਆ ਤੇ ਇਹਨੇ ਤੈਨੂੰ ਪਤਾ ਢਾਣੀਆਂ ਬਾਲ ਬਾਲ ਕੇ ਤੇ ਖਾ ਪੀ ਕੇ ਤੇ ਲਾਂਭੇ ਹੋਣਾ ਵਾ। ਤੇ ਪੰਜ ਸੌ ਰੁਪਈਆ ਦੇ ਦੇਣੀ ਇਹਨੇ, ਨਹੀਂ ਤੇ ਹਫ਼ਤੇ ਬਾਅਦ ਫੇਰ ਆ ਜਾਣਾ ਈ। ਤੇ ਤੈਨੂੰ ਪਤਾ ਘਰਾਂ ਵਰਗੇ ਘਰ ਵਾ, ਮੈਂ ਹੁਣ ਇਹਨੂੰ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦਿੰਦੀ ਰਹੀ ਤੇ ਕੀ ਬਣੂਗਾ ਇੱਥੇ ਦਾ?
ਵੇਖ ਲਓ ਭੂਈ, ਤੁਸੀਂ ਇਹਨੂੰ ਭਾਵੇਂ ਪੰਜ ਸੌ ਦਿਓ ਤੇ ਭਾਵੇਂ ਇਹਨੂੰ ਦੋ ਸੌ ਦਿਓ, ਹੁਣ ਇਹਨੂੰ ਇੰਨਾ ਪਤਾ ਲੱਗ ਗਿਆ ਕਿ ਮੈਂ ਇੱਥੇ ਆ ਤੇ ਇਹਨੇ ਆਉਣਾ ਤੇ ਹੈ ਹੀ ਆ। ਵੇਖੀ ਉਹਨੇ ਥੋੜੇ ਕੁ ਦਿਨਾਂ ਫੇਰ ਆ ਜਾਣਾ।
ਤੇ ਕੀ ਕਰਾਂ ਫਿਰ? ਏਦਾਂ ਨਹੀਂ ਨਾ ਕੰਮ ਚੰਗਾ, ਤੈਨੂੰ ਪਤਾ ਘਰਾਂ ਵਰਗੇ ਘਰ, ਮੈਂ ਇੰਨੇ ਪੈਸੇ ਹੁਣ ਇਹਦੇ ਜੋਗੇ ਮੈਂ ਦੋ ਦੋ ਹਜ਼ਾਰ ਇਹਨੂੰ ਹਜ਼ਾਰ ਹਜ਼ਾਰ ਦੇਣ ਲੱਗ ਪਈ ਤੇ ਇੱਥੇ ਦਾ ਕੀ ਬਣੂ ਮੇਰਾ?
ਚਲੋ ਥੋੜੇ ਦੇ ਦਿਓ, ਪਰ ਜਿੰਨਾ ਚਿਰ ਦਿੱਤੇ ਨਾ ਨਾ ਇਹਨੇ ਜਾਣਾ ਹੈ ਨਹੀਂ ਆ।
ਚੱਲ ਮੈਂ ਜਾਨੀ ਤੇਰੀ ਭੂਈ ਵੱਲ।
ਨੀ ਮੇਰੀ ਗੱਲ ਸੁਣ, ਕਿਤੇ ਬਹਿ ਵੀ ਜਾਇਆ ਕਰ। ਜਦੋਂ ਮੈਂ ਆਉਣੀ ਤੂੰ ਮੈਨੂੰ ਇੱਥੇ ਹੀ ਟੱਕਰਦੀ ਤੇ ਕੰਮ ਹੀ ਨਹੀਂ ਮੁੱਕਦੇ।
ਆਹ ਟਾਈਮ ਹੁੰਦਾ ਹੀ ਕੰਮਾਂ ਦਾ, ਝਾੜੂ ਪੋਚਾ ਲਾਇਆ, ਕੱਪੜੇ ਧੋਤੇ।
ਹੋਰ ਸਿਆਪੇ ਪਏ ਈ ਓ, ਹੋਰ ਸਿਆਪੇ ਪੈ ਗਏ।
ਆਹ ਮੈਂ ਤਾਂ ਅੱਗੇ ਕਹਿਣ ਡਈ ਹਾਂ, ਘਰ ਵੀ ਗੱਲ ਕਰਨ ਡਈ ਇਹਨਾਂ ਨਾਲ ਵੀ ਸਾਈਕਲ ਮੈਨੂੰ ਲੈ ਆਇਆ ਚੁੱਕ ਕੇ। ਮੈਂ ਤਾਂ ਮਾਸੀ ਨੂੰ ਕਿਹਾ ਵੀ ਇਹਨੂੰ ਕੱਢ ਤੇ ਮਗਰ ਆਇਆ ਨਹੀਂ ਉਹ ਕਿਸੇ ਨੇ।
ਹਾਏ ਨੀ ਭੈਣੇ, ਲੱਗਦਾ ਚੋਰੀ ਦਾ ਸਾਈਕਲ ਹੈ।
ਤੇ ਚੋਰੀ ਦਾ ਵਾ, ਹੋਰ ਖਰੀਦ ਕੇ ਲਿਆਇਆ ਵਾ।
ਤੇ ਕਿਤੇ ਉਹ ਕਿਤੇ ਬਾਲ ਕੇ ਬੈਠੀਆਂ, ਬਾਲ ਕੇ ਬੈਠੀਆਂ ਕਿਤੇ ਐਨ ਕਿਤੇ ਉਹਨਾਂ ਨੂੰ ਕਿਤੇ ਚੜੀ ਲੱਥੀ ਨੀ ਮਾਸਾ।
ਪਤਾ ਨਹੀਂ ਨਿੱਕੇ ਸਾਈਕਲ ਕਿੰਨੇ ਮਹਿੰਗੇ ਆਉਂਦੇ ਆ।
ਪੈਸੇ ਮੰਗਣ ਡਈ ਮੇਰੇ ਕੋਲ। ਇਹੋ ਜਿਹੀ ਨੂੰ ਪੈਸੇ ਦੇ- ਇਹੋ ਜਿਹੇ ਨੂੰ ਦੇਣੇ ਆ।
ਕਾਹਦੇ ਵਾਸਤੇ? ਲੈ ਲਓ, ਇੱਕ ਘਰ ਲਿਆਂਦੀ ਉਹ ਖਰਚੇ ਚੁੱਕੋ, ਭਰਾ ਨੂੰ ਕੋਈ ਨਸ਼ੇ ਕਰਨ ਨੂੰ ਪੈਸੇ ਦੇਣੇ, ਇਹਨਾਂ ਦਾ ਦਿਮਾਗ ਖਰਾਬ ਹੋਇਆ ਵਾ।
ਹਾਂ ਹੈ ਨੀ ਭੈਣੇ, ਮੈਨੂੰ ਮੇਰੇ ਦੁਆਲੇ ਹੋਈ ਸੀ, ਦੇ ਪੈਸੇ ਜੇ ਅੱਗੇ ਤੇ ਬ- ਤੇਰਾ ਤੇ ਬਹਾਨਾ ਬਣ ਗਿਆ ਵਾ। ਪਹਿਲਾਂ ਉਹਨੂੰ ਮਿਹਣੇ ਮਾਰਦੀ, ਹੁਣ ਇਹਨੂੰ ਮਾਰੇਂਗੀ। ਤੇ ਮਿਹਣੇ ਮਾਰਨ ਦੇ ਲਾਇਕ ਆ ਤੇ ਮਿਹਣੇ ਮਾਰਨੇ, ਕੀ ਕਰਾਂ ਮੈਂ ਭੈਣੇ? ਤੇ ਮੇਰੀ ਤੇ ਜਾਨ ਬੜੀ ਸੱਚੇ ਪੰਜੇ ਚ ਪੈ ਗਈ।
ਓਦਾਂ
ਹਾਏ
ਉਹਦਾ ਤਰਸ ਵੀ ਆਉਂਦਾ, ਨਸ਼ੇੜੀਆਂ ਦਾ ਵੀ ਕੱਖ ਹਾਲ ਨੀ। ਜੇ ਕੁੜੀ ਵਿਚਾਰੀ ਇੱਥੇ ਆਂਦੀ ਆ ਤੇ ਇਹਨੂੰ ਸ਼ਨਿਸ਼ਰ ਨੂੰ ਪਤਾ ਲੱਗ ਗਿਆ, ਮਗਰ ਆ ਗਿਆ। ਹੁਣ ਇਹਨੇ ਤੀਜੇ ਦਿਨ ਤੁਰੇ ਰਹਿਣਾ ਪਿੱਛੇ।
ਮੇਰੀ ਗੱਲ ਸੁਣ, ਜੇ ਤੈਨੂੰ ਇੰਨਾ ਹੀ ਤਰਸ ਆਉਂਦਾ ਤੇ ਲੈ ਆ ਇੱਧਰ ਮਹੀਨਾ ਖੰਡ।
ਹਮ। ਹਾਏ ਹਾਏ, ਗੱਲ ਕਰਨੀ ਤੂੰ ਹਰ ਵੇਲੇ ਤਪੀ ਰਹਿਨੀ ਆ ਵੀ ਕੀ ਆ ਵਿਚਾਰੀ ਹੁਣ ਇੱਧਰ ਧੀ ਪੁੱਤ ਦਾ ਧਿਆਨ ਕਿੰਨਾ ਰਹਿੰਦਾ ਪਿੱਛੇ।
ਕੁੜੀ ਨੂੰ ਆਂਦਾ ਪਾ ਕੱਪੜੇ ਤੇ ਹੋ ਮੇਰੇ ਨਾਲ ਤਿਆਰ। ਮੈਂ ਕਿਹਾ ਮੈਂ ਕੁੜੀ ਤੇ ਨਹੀਂ ਘੱਲਣੀ, ਤੂੰ ਜਿੱਥੇ ਜਾ ਮਰਜੀ ਉੱਥੇ ਥਾਂ ਜਾ।
ਜਾਣਦੇ ਆ ਸਗੋਂ, ਮੈਂ ਤਾਂ ਨਹੀਂ ਜਾਣਦੇ ਕੁੜੀ, ਇਹਨੇ ਕੁੜੀ ਦੇ ਮਗਰ ਤੁਰੇ ਰਹਿਣਾ ਹੀ ਓ।
ਨਹੀਂ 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 ਕੁੜੀ ਨੀ ਮੈਂ ਘੱਲਣੀ ਤੇ ਗੇਟ।
ਤੂੰ ਕੁੜੀ ਕੋ ਕੀ ਲੈਣਾ ਵਾ? ਪਹਿਲਾਂ ਤੂੰ ਆਨੀ ਆ ਵੀ ਕੁੜੀ ਰੱਖਣੀ ਨੀ ਆ, ਤੂੰ ਕੁੜੀ ਨੀ ਕਰਨੀ। ਨਹੀਂ ਜਾਣਦੇ ਤੇ ਤੀਜੇ ਦਿਨ ਤੋਂ
ਹਾਏ ਹਾਏ ਨੀ ਜਿੱਦਾਂ ਦੀ ਆਈ ਆ ਨੀ ਮੈਨੂੰ ਸੁੱਖ ਬੜਾ ਈ ਓ। ਨੀ ਕਿਤੇ ਸਾਰਾ ਘਰ ਦਾ ਕੰਮ ਕਰ ਲਈ ਫਿਰਦੀ, ਵੇਖ ਉਦਾਂ ਤੇ ਨਹੁੰ ਵੀ ਕਿਦਾਂ ਜੱਟੀ ਦੇ ਵੱਧ ਗਏ ਤੇ।
ਵੇਖੇ ਆ, ਉਹ ਤੇ ਵੇਖਣ ਡਈ ਆ ਤਾਂ ਕੁੜੀ ਨੀ ਮੈਂ ਘੱਲਣੀ, ਕੁੜੀ ਦਾ ਨੀ ਹੇਜ ਤੈਨੂੰ ਆਂਦੇ ਹੁੰਦੇ ਚੰਮ ਨੀ ਪਿਆਰਾ, ਕੰਮ ਪਿਆਰਾ ਵਾ। ਤੇਰੀ ਤੇ ਉਹ ਗੱਲ ਹੀ ਓ।
ਕੁੜੀ ਵੇਂਦੀ ਰਹਿ, ਆਪਣੇ ਸੁੱਖ ਵੇਖ ਲਾ। ਹੁਣ ਪਿੱਛੇ ਕੋਈ ਆ ਗਿਆ ਨਾ ਉਹਨੇ ਤੇ ਕਹਿਣਾ ਇਹਨਾਂ ਦਾ ਰਿਸ਼ਤੇਦਾਰ ਵਾ, ਲੱਗ ਲੱਗ ਚਾਰ ਘਰ ਅਗਲੇ ਇਕੱਠੇ ਕਰਨਗੇ। ਜਿਨ੍ਹਾਂ ਦਾ ਅੱਠ ਨੌ ਹਜ਼ਾਰ ਦਾ ਸਾਈਕਲ ਚੁੱਕ ਲਿਆ ਵਾ, ਉਹ ਲੱਭਦੇ ਨਾ ਹੋਣਗੇ, ਉਹਨਾਂ ਨੂੰ ਨੀ ਪਤਾ ਰਿਸ਼ਤੇਦਾਰੀ ਇੱਥੇ ਆ।
ਚੱਲ ਚੱਲ ਕੋਈ ਨੀ, ਮੈਂ ਸਾਈਕਲ ਚੁੱਕ ਕੇ ਤੇਰੇ ਵਿਹੜੇ 'ਚ ਲਾ ਦਿੰਨੀ ਆਂ, ਆਪੇ ਤੇਰਾ ਨਾਂ ਲੱਗੂਗਾ।
ਕਿ ਮੇਰੇ ਵਿਹੜੇ ਚ ਕਿਉਂ ਲਾ ਦੇਂਗੀ?
ਆਹ।
ਕੱਖ ਨੀ ਹਾਲ ਇਹਦਾ। ਲੱਛਣਾ ਭੈਣ ਨੂੰ ਅਗਲਾ ਜਾਂਦਾ ਵਾ, ਅੰਤਰਿਆ ਹੁਣ ਸੁਧਰ ਜਾ। ਇਹਨਾਂ ਨੂੰ ਨਸ਼ਿਆਂ ਦੀ ਲੱਕ ਲੱਗ ਜਾਂਦੀ, ਇਹਨਾਂ ਦੇ ਸੰਘਾਂ ਥਾਣੀ ਲੰਘ ਜਾਂਦੇ ਆ, ਕਿੱਥੇ ਹਟਦੇ ਮੁੜ ਕੇ।
ਸੁੱਖ।
ਹਾਂਜੀ ਭਾਬੀ।
ਅਮਨ ਟਿਕਿਆ ਘੜੀ?
ਆਹ ਸੌਂ ਗਿਆ।
ਅੱਛਾ।
ਹੁਣ ਨਾ ਘੜੀ ਕੁ ਸੁੱਤਾ ਰਹਿਣ ਦੋ, ਇਹਨੂੰ ਆਵਾਜ਼ ਨਾ ਮਾਰਿਓ। ਜੇ ਘੜੀ ਕੁ ਇਹਨੇ ਸੌਂ ਲਿਆ ਨਾ, ਇਹਦਾ ਨਸ਼ਾ ਲੱਥ ਜਾਣਾ।
ਮੇਰੀ ਸੁਣ ਲੈ ਗੱਲ, ਜਿੰਨਾ ਮਰਜ਼ੀ ਜ਼ੋਰ ਲਾਵੇ ਉੱਠ ਕੇ ਵੀ ਮੇਰੇ ਨਾਲ ਚੱਲ ਨਾਲ ਚੱਲ, ਤੂੰ ਨਹੀਂ ਜਾਣਾ, ਤੇਰੀ ਤੇ ਇੱਥੇ ਜ਼ਿੰਦਗੀ ਖਰਾਬ ਹੋ ਜਾਣੀ ਆ। ਕਿਸੇ ਨੇ ਮਾੜੀ ਜਿਹੀ ਵੀ ਊਜ ਲਾਤੀ ਨਾ ਤੇ ਪੁੱਤ ਬੜੀ ਦੂਰ ਤੱਕ ਗੱਲਾਂ ਚੱਲ ਜਾਂਦੀਆਂ। ਆਹ ਤੇਰੀ ਭੂਆ, ਇਹਦਾ ਤੇ ਊਂ ਦਿਮਾਗ ਖਰਾਬ ਹੋਇਆ ਵਾ, ਇਹਨੂੰ ਨੀ ਕੋਈ ਸਮਝ ਸਮਝ ਹੈਗੀ। ਮੇਰੀ ਧੀ, ਮੈਂ ਧੀ ਬਣਾ ਕੇ ਰੱਖਿਆ ਨਾ, ਇੱਥੇ ਤੂੰ ਰਹਿ, ਕੋਈ ਖਾਣ ਦੀ ਨੀ ਕੋਈ ਪੀਣ ਦੀ ਨੀ ਟੋਕ, ਸੂਟ ਤੈਨੂੰ ਸੋਹਣੇ ਬਣਾਤੇ ਆ, ਸੀਣੇ ਦਿੱਤੇ ਆ ਜਾਣੇ ਆ, ਚੰਗਾ ਤੇ ਨਾਲ ਨਾ ਤੁਰ ਪਈ।
ਨਹੀਂ ਜਾਂਦੀ।
ਆਹੋ, ਇੱਥੇ ਪੁੱਤ ਘਰ ਪੁੱਟਣ ਵਾਲੇ ਬੜੇ ਜਾਣੇ ਈ ਓ। ਆ ਜਿਹੜੀ ਪ੍ਰੀਤ ਆ, ਪ੍ਰੀਤ ਮਾਰੀ, ਇਹਨੇ ਤੈਨੂੰ ਉਂਗਲਾਂ ਲਾਈ ਜਾਣੀਆਂ, ਏਦਾਂ ਨਾ ਕਰੀ, ਭਾਬੀ ਦੀ ਅੱਖ ਨਾ ਲੱਗੀ, ਪਰ ਤੂੰ ਅਸਰ ਨਹੀਂ ਕਰਨਾ ਕਿਸੇ ਦਾ, ਜਿੱਦਾਂ ਮਰਜ਼ੀ ਕੋਈ ਬੋਲਦਾ ਰਵੇ। ਆ ਵੇਖ ਨਾਲੇ ਹੁਣ ਸੂਟ ਵੇ ਤੈਨੂੰ ਕਿੰਨਾ ਸੋਹਣਾ ਆ ਗਿਆ ਮੇਰਾ, ਪਾਈ ਜਾ ਜਿੰਨਾ ਚਿਰ ਨਹੀਂ ਸੀਵਦੇ, ਕੋਈ ਗੱਲ ਨਹੀਂ, ਮੈਂ ਤੈਨੂੰ ਮਨਾ ਕੀਤਾ ਵਾ। ਨਾਲੇ ਮੈਂ ਸ਼ਹਿਰ ਜਾਨੀ ਕਿਸੇ ਦਿਨ, ਮੈਂ ਤੈਨੂੰ ਬਲੀਚ ਲਿਆ ਕੇ ਦਿੰਨੀ ਆ, ਵੇਖੀ ਜਦੋਂ ਲਾਈ ਮੇਰੇ ਨਣਾਂ ਦਾ ਐ ਸਾਫ਼ ਰੰਗ ਨਿਕਲ ਆਉਣਾ। ਸ਼ਹਿਰ ਨੂੰ ਚੱਲਾਂਗੇ ਦੋਵੇਂ ਜਾਣੀਆਂ, ਚੰਗਾ? ਨਾਲੇ ਇੱਕ ਇੱਕ ਚੱਪਲਾਂ ਦਾ ਜੋੜਾ ਲਿਆਉਣੀ ਆ।
ਠੀਕ ਹੈ।
ਆਹੋ, ਤੇ ਨਾਲ ਨਾ ਤੁਸੀਂ, ਤੈਨੂੰ ਮੈਂ ਇੱਕੋ ਪੱਕੀ ਕਰਤੀ।
ਜਿੱਥੋਂ ਭਾਬੀ ਤੁਸੀਂ ਬੋਲਣ ਦੇ ਜੀ ਨਾ, ਮੈਨੂੰ ਸਾਰਾ ਪਤਾ, ਪਰ ਮੇਰਾ ਹੁਣ ਟਾਈਮ ਹੀ ਇਦਾਂ ਦਾ ਹੈ ਕਿ ਮੈਂ ਕੁਝ ਬੋਲ ਨਹੀਂ ਸਕਦੀ।
ਮਾੜੀ ਗੱਲ ਆ। ਪ੍ਰੀਤ ਅੱਗੇ ਦੱਸਣ ਡਈ ਸੀ ਵੀ ਕਿਸੇ ਦਾ ਸਾਈਕਲ ਲੈ ਆਇਆ, ਪਤਾ ਨੀ ਮੰਗ ਕੇ ਲੈ ਕੇ ਚੁੱਕ ਕੇ ਲਿਆਇਆ।
ਇਹੋ ਤੇ ਭੈਣ ਸਤਾ ਖਾਨਾ ਵਾ, ਹੁਣ ਇਹਨੂੰ ਤੇ ਮੰਗਿਆ ਕੋਈ ਚੀਜ਼ ਵੀ ਨਹੀਂ ਦਿੰਦਾ। ਹੁਣ ਪੱਕਾ ਪਤਾ ਨਹੀਂ ਇਹਦੇ ਤੇ ਯਕੀਨ ਕੌਣ ਕਰੇ ਕਿ ਕਿਸੇ ਨੇ ਦਿੱਤਾ ਵਾ ਕਿ ਜਾਂ ਚੁੱਕ ਕੇ ਲੈ ਆਈ।
ਮੈਂ ਕਿਹਾ ਸੁਧਰੂਗਾ ਵੀ।
ਕੀ ਪਤਾ ਭੈਣ, ਇਹਦੇ ਵੱਲ ਵੇਖ ਵੇਖ ਕੇ ਉਹ ਗੱਲ ਵੀ।
ਹੈਂ।
ਹੁਣ ਭੈਣ ਪਤਾ ਕੀ ਕਰ, ਮੈਂ ਆਈ ਹਾਂ ਤੁਹਾਡੇ ਵੱਲ, ਕਹਿੰਦਾ ਵੀ ਮੈਨੂੰ ਪੈਸੇ ਦਿਓ ਪੰਜ ਹਜ਼ਾਰ ਰੁਪਈਆ, ਤੇ ਇਹਨੂੰ ਮੈਂ ਪੰਜ ਹਜ਼ਾਰ ਕਿੱਥੋਂ ਦੇਵਾਂ?
ਹਾਂ। ਅੱਛਾ।
ਗਾੜੀ ਮੈਂ ਬੈਂਕ ਤੇ ਬੈਠੀ ਵੀ ਜਿਹੜਾ
ਨਹੀਂ ਇਹਨੇ ਪੰਜ ਹਜ਼ਾਰ ਰੁਪਈਆ ਕੀ ਕਰਨਾ ਵਾ?
ਇਹ ਮੇਰਾ ਸੌਦਾ ਹੈ ਨਹੀਂ, ਉਹ ਹੈ ਨਹੀਂ, ਜੇ ਹੈ ਨਹੀਂ, ਤੇ ਮੈਨੂੰ ਨਾ ਥੋੜੇ ਜਿਹੇ ਤੁਸੀਂ ਪੈਸੇ ਦਿਓ। ਤੇ ਇਹਨੂੰ ਵਾਲੇ ਚੜੇ ਆਈ, ਚੱਲ ਮੇਰੇ ਨਾਲ ਮੇਰੀ ਭੈਣ ਬਣ ਕੇ, ਮੈਂ ਰੋਟੀ ਨਹੀਂ ਪੱਕਦੀ, ਉਹ ਆ ਜੇ ਆ। ਤੇ ਕੁੜੀ ਨੂੰ ਤਾਂ ਨਹੀਂ ਮੈਂ ਘਲਾਉਣਾ, ਕੁੜੀ ਨੂੰ ਮੈਂ ਘਲਾ ਕੇ ਉੱਥੇ ਉਹ ਗੱਲ ਵੀ ਨਰਕ 'ਚ।
ਤੇ ਕਿੰਨੇ ਪੈਸੇ ਚਾਹੀਦੇ ਆ?
ਭੈਣ ਰੁਪਈਆ ਹਜ਼ਾਰ ਦੇ ਦੇ, ਪੰਜ ਸੌ ਤੇ ਉਹਨੇ ਮੰਨਣਾ ਨਹੀਂ ਆ। ਏਦਾਂ ਦਾ ਲੈ ਲੱਥਾ ਹੀ ਓਏ ਮੁੰਡਾ।
ਇਹ ਤੇ ਬਹੁਤ ਗੱਲ ਮਾੜੀ ਆ ਤੇ।
ਚੱਲ ਮੈਂ ਤਾਂ ਕਿਹਾ ਸੀ, ਮੈਂ ਕਿਹਾ ਰੋਟੀ ਖਾ ਲਾ, ਆਂਦਾ ਰੋਟੀ ਵੀ ਨਹੀਂ ਖਾਣੀ। ਹੁਣ ਨਸ਼ਾ ਲੱਥੂਗਾ ਤੇ ਫੇਰ ਉੱਠੂ ਤੇ ਫੇਰ ਹੁਣ ਇਹਨੂੰ ਮੈਂ ਘਲਾਉਣੀ ਆ।
ਹਾਏ ਨੀ ਇਹਦੀ ਛਡਾ ਕਿਤੇ, ਇਹ ਤੇ ਘਰ ਨੂੰ ਗੁੱਜੀ ਸੰਨ ਵਾ।
ਕੀ ਬ- ਸਾਰਾ ਕੁਝ ਤੇ ਵੇਚ ਵੱਟ ਕੇ ਖਾ ਗਿਆ ਵਾ, ਹੁਣ ਕੀ ਦੱਸਾਂ।
ਹਾਏ ਹਾਏ ਰੱਬਾ, ਨਸ਼ਾ ਨਾ ਕਿਸੇ ਨੂੰ ਲੱਗ ਜੇ, ਇਹਦੇ ਘਰ ਦੀਆਂ ਬਰਬਾਦੀਆਂ ਹੋ ਜਾਂਦੀਆਂ। ਕੀ ਕਰੂ ਵਿਚਾਰੀ।
ਸੁੱਖ ਨਹੀਂ, ਸੁੱਖ ਕਿੱਥੇ ਮਰ ਗਈ ਆ?
ਕੀ ਆ ਵੇ, ਕਿੱਦਾਂ ਬੋਲਣ ਡਿਆ? ਲੱਥ ਗਈ ਪੀਤੀ ਹੁਣ?
ਦੱਸ।
ਜਿਹੜਾ ਤੈਨੂੰ ਕੰਮ ਆਖਿਆ ਸੀ।
ਰੋਟੀ ਖਾਣੀ ਆ?
ਉਹ ਨਹੀਂ, ਇਹਨੂੰ ਕੱਲ
ਕੀ ਦਿਵਾਲੇ ਦੇ ਖਲੋਤੀਆਂ ਸਦਾਈ ਦੇ।
ਮੈਂ ਉੱਠਿਆ ਵਾ, ਸੁੱਖ ਨੂੰ ਡਿਆ ਹੁਣ ਕਿੱਥੇ ਮਰ ਗਈ? ਮੈਂ ਕਿਹਾ ਲੱਥ ਗਈ ਪੀਤੀ, ਇਹ ਪੁੱਛਣ ਡਈ ਆ। ਮੇਰਾ ਹੱਕ ਹੀ ਨੀ ਪੁੱਛਣ ਦਾ?
ਨਹੀਂ, ਰੋਟੀ ਦਾ ਤੇਰਾ ਹੱਕ ਨਹੀਂ ਹੈਗਾ?
ਹਾਂ,
ਰੋਟੀ ਦੇ ਉਹਨੂੰ ਪਹਿਲਾਂ ਖਾਣ ਨੂੰ।
ਨਹੀਂ, ਰੋਟੀ ਨਹੀਂ, ਉਹ ਜਿਹੜਾ ਮੈਂ ਆਖਿਆ ਸੀ ਪਹਿਲਾਂ ਸੌਦਾ ਲਿਆਉਣਾ ਸੀ।
ਕੀ ਆਖਿਆ ਸੀ? ਆਹੋ, ਹੁਣ ਤੈਨੂੰ ਖੜਦੇ ਉੱਥੇ ਰਾਸ਼ਨ ਵਾਲੀ ਦੁਕਾਨ ਤੇ ਤੇ ਸੁੱਟ ਆਉਂਦੇ ਤੇਰਾ ਸਾਲ ਦਾ ਜਿਹੜਾ ਮੁੱਕੇ ਨਾ।
ਚੱਲ ਚੱਲ ਜਾ, ਤਾਂ ਗੱਲਾਂ ਘੱਟ ਕਰ ਜਾ।
ਲਿਆ ਫਿਰ ਪੈਸੇ। ਮੈਂ
ਬੋਲਦਾ ਕਿੱਦਾਂ, ਚਪੇੜ ਮਾਰੂ ਪੁੱਠੇ ਹੱਥ ਦੀ।
ਦੋ ਉਹਨੂੰ ਨੋਟ ਦੋ ਤੇ ਜਾਵੇ, ਸਿਰ ਤੇ ਚੜਾਇਆ ਵਾ। ਅੱਜ ਦੋਗੇ ਤੇ ਕੱਲ ਨੂੰ ਫੇਰ ਆਉਣ ਵਾਲਾ ਬਣੂਗਾ। ਗੱਲ ਤੇ ਮੇਰੀ ਸਿੱਧੀ ਤੇ ਸਾਫ਼ ਆ, ਤੇ ਲੱਗਦਾ ਤੁਹਾਨੂੰ ਗੁੱਸਾ ਵਾ।
ਆ ਲੈ ਵੇ ਹਜ਼ਾਰ ਰੁਪਈਆ ਈ ਉਹ, ਜਿਹੜਾ ਜਿਹੜਾ ਸੌਦਾ ਮੁੱਕਾ ਉਹ ਲਿਆਉਣਾ, ਲੀੜੇ ਧੋਣੇ ਆ ਚੰਗਾ, ਸਾਬਣ ਲੈ ਆਈ, ਲੀੜੇ ਧੋਣੇ ਸਾਰਾ ਤੇ ਸਫਾਈ ਸਫੂਈ ਘਰ ਦੀ ਕਰਨੀ ਤੇ ਮੈਂ ਆਉਣਾ ਹੀ ਓ।
ਮੈਂ ਨਹੀਂ ਲੈਣੇ ਇੰਨੇ ਕ ਪੈਸੇ। ਪੰਜ ਹਜ਼ਾਰ ਮੰਗਿਆ, ਹਜ਼ਾਰ ਰੁਪਏ ਨਾਲ ਮੂੰਹ ਕਾਲਾ ਨਹੀਂ ਕਰਨਾ।
ਦੋ ਦੋ ਉਹਨੂੰ ਵਾਰ-ਵਾਰ ਦੋ, ਵਾਰ-ਵਾਰ, ਤੇ ਫੇਰ ਆਉਣ ਵਾਲਾ ਬਣੇ।
ਮੈਂ ਨਹੀਂ ਲੈਣੇ, ਆ ਫੜੋ ਆਪਣੇ ਪੈਸੇ।
ਠੀਕ ਆ, ਮੈਂ ਕਿਤੇ ਮੰਗ ਲਾਂ ਤੇ ਤੁਹਾਨੂੰ ਕਿਤੇ ਬਿਮਾਰੀ ਪੈ ਜਾਂਦੀ। ਹੁਣ ਖੁੱਡਾਂ ਚੋਂ ਕੱਢ ਕੱਢ ਵੀ ਪੈਸੇ ਦੇਤੇ, ਹਲੇ ਘੰਟਾ ਹੋਇਆ ਮੇਰੇ ਕੋਲ ਮੰਗਣ ਡਈ ਆ ਵੀ ਦੇ ਦਵਿੰਦਰੇ ਕਿਤੇ ਹੈਗਾ ਤੇ ਆਹ ਕਿੱਥੋਂ ਨਿਕਲ ਆਏ ਹੁਣ?
ਬਿਮਾਰੀਆਂ ਪਾਉਂਦੀ ਕੀ ਗੱਲ ਵਾ?
ਨਹੀਂ, ਕਿੱਥੋਂ ਨਿਕਲ ਆਇਆ?
ਬੋਲੀ ਦਾ ਨਹੀਂ ਹੁੰਦਾ ਜ਼ਿਆਦਾ।
ਮੇਰੇ ਵਾਰੀ ਤੇ ਕਿਤੇ ਤੁਹਾਨੂੰ ਕਾਲੀ ਕੀੜੀ ਫਿਰ ਜਾਂਦੀ ਆ।
ਨਹੀਂ ਮੇਰੇ ਸ- ਹਾਏ ਨਹੀਂ ਮੇਰਾ ਸਿਰ ਪੀੜ ਹੋਣ ਡਿਆ ਪਿਆ, ਜਾ ਚੱਲ ਜਾ।
ਅਮਨ, ਹਜ਼ਾਰ ਰੁਪਇਆ ਲੈ ਤੇ ਬੰਦਿਆਂ ਨੂੰ ਨਿਕਲ, ਮੈਂ ਤੈਨੂੰ ਕਹਿ ਤਾ ਹੀ।
ਮੈਂ ਨਹੀਂ ਲੈਣੇ ਇੰਨੇ ਕ ਪੈਸੇ, ਇੰਨੇ
ਆ
ਥੱਪੜ ਮਾਰਨੇ ਮੂੰਹ ਤੇ।
ਦਾ ਸੌਦਾ ਹੋਣਾ ਦੱਸ ਤੂੰ।
ਨਹੀਂ, ਮੇਰੀ ਗੱਲ ਸੁਣ,
ਹੋਰ ਕੀ ਆਉਂਦਾ ਵਾ?
ਮੈਂ ਨਹੀਂ ਲੈਣੇ।
ਇਹ ਗੱਲ ਸੁਣ, ਉਹਨੂੰ ਦੋ ਦਸ ਹਜ਼ਾਰ ਰੁਪਈਆ ਤੇ ਉਹ ਉਹਦਾ ਡਿੱਗਾ ਹੋਵੇ ਨਾਲੀ ਚ ਮੁੱਦਾ ਹੋਵੇ।
ਆ ਬਸ ਕਰ ਭਾਬੀ, ਚੱਲ ਅਮਨ,
ਹੈਗਾ ਤੇਰੇ ਕੋ?
ਹਾਏ ਹਾਏ,
ਐਵੇਂ ਨਾ ਜ਼ਿਆਦਾ ਬੋਲ, ਉੱਠ ਤੂੰ ਵੀ ਪੈਸੇ ਲੈ ਤੇ ਘਰ ਚੱਲ।
ਚੱਲ
ਤੂੰ ਵੀ ਨਾਲ ਜਾਣਾ ਵਾ, ਇਕੱਲੇ ਨੇ ਨਹੀਂ ਜਾਣਾ।
ਵੇ ਤੈਨੂੰ ਮੈਂ ਅੱਗੇ ਵੀ ਆਖਿਆ ਸੀ, ਬੰਦਿਆਂ ਵਾਂਗੂ ਪਾਲਾ ਚੱਪਲ ਤੇ ਨਿਕਲ ਜਾ।
ਤੂੰ ਜਾਂਦੀ ਕਿ ਨਹੀਂ ਜਾਂਦੀ? ਸਿਰ ਖਾਈ ਜਾਂਦੀ ਕਿੱਦਾਂ?
ਹਾਏ ਵੇ ਤੇਰੇ ਇਹ ਕਿੱਦਾਂ ਬੋਲਣ ਡਿਆ ਭਾਬੀ?
ਆ ਹਾਏ, ਨਹੀਂ ਮੇਰੇ ਘਰ ਆਣ ਕੇ ਮੇਰੇ ਕਿਉਂ ਮਾਰੇ ਮੇਰੇ ਵੇ?
ਤੇ ਮੇਰੇ ਮਾਰਦੀ ਉਹਦੇ ਮਾਰ ਹਾਂ, ਆਪਣੀ ਨੌ ਭੂਏ ਚੜਾਈ ਤੂੰ।
ਅੱਛਾ, ਤੈਨੂੰ ਨੀ ਕਿਸੇ ਨੇ ਕੰਜਰ ਨੇ ਭੂਏ ਚੜਾਇਆ ਹੈ?
ਨਹੀਂ
ਕਿੱਦਾਂ ਮੱਛਰਿਆ ਫਿਰਦਾ
ਕੰਜਰ ਕੀ ਹੁੰਦਾ ਨੀ?
ਹਾਏ ਕਿੱਦਾਂ ਬੋਲਦਾ ਭਰਜਾਈ ਨੂੰ।
ਅਮਨ,
ਤੇਰਾ ਕਿੱਦਾਂ ਜਲੂਸ ਮੇਰਾ ਕਿਉਂ ਚਾਰੇ ਪਾਸੇ ਕਢਾਉਣ ਡਿਆ ਵਾ?
ਆ? ਇਹੋ ਤੇਰੇ ਮਾਂ ਪਿਓ ਨੇ ਅਕਲ ਦਿੱਤੀ ਆ, ਇਹੋ ਤੇ ਸਿੱਖਿਆ ਦਿੱਤੀ ਆ।
ਅਮਨ, ਉਧਰ ਥੱਲੇ,
ਲੈ ਮਲਵਾਲਾ ਮਾਂ ਪਿਓ ਨਵਾ ਚੰਗਾ ਦੇਖੋ।
ਆਹ ਕੰਮ ਨੂੰ ਬੈਠੀ ਤੂੰ ਵੀ ਇੱਥੇ, ਚੱਲ ਮੇਰੇ ਨਾਲ, ਬੇਇੱਜ਼ਤੀ ਕਰਾਈ ਜਾਂਦੀ ਮੇਰੀ
ਉਧਰ ਥੱਲੇ ਕਹਿ ਤੇ ਨਹੀਂ, ਉਧਰ ਥੱਲੇ।
ਕੁੜੀ ਨੂੰ ਕੁਛ ਨੀ ਕਹਿਣਾ, ਜ਼ਬਾਨ ਕੱਢ ਤੂੰ ਜੇ ਕੁੜੀ ਨੂੰ ਮਾੜਾ ਚੰਗਾ ਬੋਲਿਆ ਤੇ।
ਵੀ ਤੂੰ।
ਚੱਲ ਨੀ, ਮਾਰ ਮੱਥੇ ਪੈਸੇ ਲੈਂਦਾ ਵਾ ਤੇ ਚੱਲ ਆ ਉੱਧਰ ਤੂੰ।
ਜਾ ਫੜਾ ਫਿਰ ਹਜ਼ਾਰ ਹੀ ਦੇ ਦੇ।
ਚੱਲ ਜਾ।
ਆਹੋ, ਉਹ ਨਸ਼ੇ ਤੇ ਤੁੜਿਆ ਵਾ, ਗੱਲ ਤੇ ਉਹ ਸਾਰੀ।
ਆ ਨਸ਼ਾ ਕਰਨਾ ਇੱਥੇ ਵੇਖੀ ਸੌਦਾ ਕਿੰਨਾ ਲਿਆਉਣਾ ਘਰ, ਵੇਖਿਆ ਨਹੀਂ ਹੋਣਾ ਤੁਸੀਂ ਕਦੀ ਇੰਨਾ।
ਆਹ ਤੇ ਉਹਨੇ ਕਿਹਾ ਨਾ ਇੱਥੋਂ ਨਿਕਲ ਜਾ, ਆ ਚੋਰ ਵਿਚੱਕਿਆਂ ਨੂੰ ਨੀ ਅਸੀਂ ਆਪਣੇ ਘਰ ਵਾੜ ਦਿੰਦੇ।
ਚੱਲ ਨੀ ਚੱਲ, ਤੇਰੇ ਘਰ ਆਉਣ ਡਿਆ ਮੈਂ।
ਵੇ ਤੇ ਤੈਨੂੰ ਮੈਂ ਕਿੰਨੀ ਵਾਰ ਸਮਝਾਇਆ, ਤੈਨੂੰ ਇਹਨੇ ਵੜਨ ਨਹੀਂ ਦੇਣਾ, ਇਹਦੀ ਏਡੀ ਲੰਮੀ ਜ਼ਬਾਨ, ਤੂੰ ਕ- ਬੋਲਦਾ ਕਿੱਦਾਂ ਤੂੰ?
ਇੱਕ ਤਾਂ ਉਹ ਜਾ ਗਾਂ ਤੂੰ ਵੀ, ਪੰਜ ਹਜ਼ਾਰ ਮੰਗਿਆ ਹਜ਼ਾਰ ਮੱਥੇ ਮਾਰਤਾ ਮੇਰੇ, ਬੇਇੱਜ਼ਤੀ ਕਰਾਈ ਜਾਂਦੀ ਭਾਬੀ ਸਾਹਮਣੇ।
ਮੁੜ ਕੇ ਬੋਲੀ ਰੋਟੇ ਦਾ। ਚੁੱਪ ਕਰ, ਇੱਧਰ ਵੇ, ਉਹਦੀ ਤੇ ਜ਼ਬਾਨ ਹੀ ਏਦਾਂ ਦੀ ਆ। ਮੈਂ ਤੇ ਸਿਰ ਖਪਾ ਖਪਾ ਕੇ ਮੇਰਾ ਤੇ ਪੀੜ ਹੁੰਦਾ ਹੁਣ ਤੇ ਸਾਜੇ ਬੋਲੇ ਤੇ ਮੇਰੇ ਤੇ ਸਿਰ 'ਚ ਵੱਜਦੀ ਓ। ਏਦਾਂ ਨਹੀਂ ਸੋਚ ਇਹੋ ਜਿਹਾ ਮਨ
ਨਹੀਂ ਤੂੰ ਰੋਣ ਡਈ ਆ, ਮੈਂ ਮਰ ਗਿਆ ਵਾਂ।
ਜਿਹੜੇ
ਇੱਧਰ ਵੇਖ ਨੀ,
ਜਾ ਚੱਲ ਸਾਈਕਲ ਨਾ ਦੇ ਜਾ ਕੇ ਜਾ।
ਇਸੇ ਕਰਕੇ ਤੇ ਮੈਂ ਆਪਣੀ ਭੈਣ ਨਹੀਂ ਇੱਥੇ ਰਹਿਣ ਦਿੰਦਾ।
ਹਾਏ ਅਮਨ, ਅਮਨ ਤੇ ਜਲੂਸ ਤੇ ਅੱਗੇ ਉਹ ਬਗਾਨੀ ਦੇ ਸਾਹਮਣੇ ਮੇਰਾ ਬਥੇਰਾ ਕਢਾਉਣ ਡਿਆ ਵਾ ਹੈ। ਉਹਨੇ ਵੇਖੀ ਹੁਣ ਕਹਿਣਾ ਪੇਕਿਆਂ ਜੋਗੀ ਪੈਸੇ ਉਹਨਾਂ ਨੂੰ ਦੇਈ ਜਾਂਦੀ ਆ। ਸੁੱਖ ਚੱਲ ਇਹਨੂੰ ਕਹਿ ਵੀ ਚੱਲ
ਜਾ ਅਮਨ ਜਾ।
ਨਹੀਂ ਤੂੰ ਵੀ ਚੱਲ ਮੇਰੇ ਨਾਲ, ਮੈਂ ਇਕੱਲੇ ਨੇ ਨਹੀਂ ਜਾਣਾ।
ਅਮਨ ਬੰਦਿਆਂ ਨੂੰ ਚੱਲ ਜਾ, ਹੁਣ ਹੋਰ ਨਾ ਤਮਾਸ਼ਾ ਲਾ ਇੱਥੇ।
ਚੱਲ ਆ ਸਾਈਕਲ ਦੇ, ਜਿਹਦਾ ਹੈਗਾ ਨਾ ਮੇਰਾ ਪੁੱਤ ਸਾਈਕਲ ਦੇ।
ਇਹ ਕੀ ਮੈਂ ਚੋਰ ਵਾਂ? ਆਪਣਾ ਮੇਰਾ ਸਾਈਕਲ ਵਾ।
ਚੱਲ ਤੇਰਾ ਹੀ ਸਹੀ, ਚੱਲ ਮੈਂ ਆਉਂਗੀ ਕਿਸੇ ਦਿਨ ਚੰਗਾ। ਇਹੋ ਜਿਹੇ ਘੱਟ ਪੀ ਲਿਆ ਕਰੇ ਤੇ ਕੀ ਆ। ਚੱਲ ਫੜ,
ਤੂੰ ਵੀ ਪਖੰਡ ਕਰੀ ਜਾਂਦੀ, ਤੂੰ ਲੈ ਕੇ ਦਿੰਦੀ ਮੈਨੂੰ ਦੱਸ।
ਕੀ ਤੇ ਕਰਦਾ ਥਾਪੀ ਫੜ ਕੇ ਨਾ ਤੇ ਦੋ ਤਿੰਨ ਤੇਰੇ ਲੱਕ 'ਚ ਸੁੱਟਾਂ।
ਜਿਹੜੀ ਕੁੱਟਣ ਵਾਲੀ ਉਹ ਤੇ ਕੋ ਕੁੱਟੀ ਨਹੀਂ ਜਾਂਦੀ, ਗਰੀਬ ਤੇ ਜ਼ੋਰ ਪਾਈ ਜਾਂਦੀ ਆ।
ਦੇਖ ਧਿਆਨ ਨਾ ਜਾਈ,
ਧਿਆਨ ਨਾਲ ਹੀ ਜਾਣਾ ਵਾ,
ਤੇ ਉਹ ਚੱਕਰ ਦੇਣ ਡਿਆ, ਚੱਕਰ ਤੇ ਸਾਨੂੰ ਅੱਗੇ ਚੜੇ ਸਿਰ ਨੂੰ। ਵੇ ਕੀ ਕਰਨ ਡਿਆ, ਸੜਕ ਕਿੱਧਰ ਵਾ, ਬੂਹਾ ਕਿੱਧਰ ਸਾਡਾ, ਆਹ ਕਰਨ ਡਿਆ ਵਾ।
ਉਧਰ ਨੂੰ ਜਾਣਾ ਸੀ। ਚੰਗਾ ਫਿਰ ਸਤਿ ਸ੍ਰੀ ਅਕਾਲ।
ਚੱਲ ਧਿਆਨ ਨਾ ਜਾਈ, ਮੇਰੀ ਗੱਲ ਸੁਣ, ਧਿਆਨ ਨਾਲ ਜਾ। ਵੇ ਉਹਦਾ ਥੋੜੀ ਪੀ ਲੈਂਦਾ।
ਹੂੰ
ਚੱਲ ਧਿਆਨ ਨਾਲ ਜਾਈ। ਹਾਏ ਵੇ ਰੱਬਾ, ਵੇ ਅਮਨ, ਅਮਨ ਤੂੰ ਤੇ ਸਾਨੂੰ ਜ਼ਿਆਦਾ ਹੀ ਦੁੱਖ ਦੇਤਾ ਵਾ। ਧਿਆਨ ਨਾਲ ਚੱਲ, ਤੇ ਚੱਲ ਜੀ ਤੇਰੇ ਕੋ ਆਵੇ ਸਾਈਕਲ ਨਹੀਂ ਚੱਲਣ ਡਿਆ।
ਉਹ ਭੂਆ ਸਾਈਕਲ ਦੇ ਮੋਢਿਆਂ ਤੇ ਚੁੱਕ ਕੇ ਲੈ ਜਾਈਦਾ ਵਾ, ਇਹ ਕਿਹੜੀ ਗੱਲ ਵਾ।
ਅੱਛਾ ਚਲਾਉਣ ਦਾ ਹੁਣ ਤੂੰ ਚਲਾਉਣਾ ਨਹੀਂ ਤੇ ਮੋਢੇ ਚੁੱਕ ਕੇ ਖੜਦਾ ਵਾ।
ਹੂੰ ਅੱਗੇ ਵੀ ਏਦਾਂ ਮੋਢੇ ਤੇ ਚੁੱਕ ਕੇ ਲਿਆਂਦਾ ਮੈਂ, ਆ ਵੇਖ ਏਦਾਂ।
ਹਾਏ ਵੇ ਰੱਬਾ, ਵੇ ਅਮਨ ਵੇ, ਹਾਏ ਵੇ ਕੀ ਕਰਨ ਡਿਆ ਵਾ
ਭੂਆ ਬਥੇਰੀਆਂ ਚੀਜ਼ਾਂ ਚੁੱਕੀਆਂ ਏਦਾਂ ਮੋਢਿਆਂ ਤੇ।
ਅਮਨ? ਹਾਏ ਨੀ ਕਿ ਸੜ ਗਈ ਕਿਸਮਤ ਸਾਡੀ। ਵੇ ਚਲਾ ਕੇ ਚੱਲ ਇਹਨੂੰ ਵੇ। ਹਾਏ ਵੇ ਰੱਬਾ।
ਵੇ ਵੇ ਤੈਨੂੰ ਹੋਸ਼ ਵੀ ਆ ਕੀ ਕਰਨ ਡਿਆ ਵਾ?
ਇਹ ਚ
ਚੁੱਕ ਇਹਦੇ ਚ ਕੀ ਲੈਂਦਾ ਸੀ?
ਇਹ ਚ ਦਾਰੂ ਪਾਈ ਸੀ ਪਹਿਲਾਂ ਤੇ ਮੈਂ ਪੀ ਲਈ ਹੁਣ।
ਤੇਰੇ ਮੂੰਹ ਤੇਰਾ ਇਹੋ ਜਿਹਾ ਦਾਰੂ ਤੇ ਦਾਰੂ ਤੇਰੇ ਹੱਡਾਂ ਚ ਰਚ ਗਈ। ਤੇ ਫੜਾ, ਧਿਆਨ ਨਾਲ ਜਾਈ, ਧਿਆਨ ਨਾਲ। ਹੁਣ ਨੀ ਚੁੱਕਣਾ ਮੋਢੇ ਤੇ, ਚੰਗਾ?
ਮੈਂ ਮੋਢੇ ਤੇ ਚੁੱਕ ਕੇ ਲੈ ਜਾਂਦਾ।
ਚੱਲ ਆ ਜਾ, ਸਵੇਰੇ ਚੱਲ ਜੀ।
ਨਹੀਂ, ਰਹਿਣ ਦੇ ਤੂੰ, ਮੈਂ ਏਦਾਂ ਚੱਲਿਆ।
ਹਾਂ, ਸਦਾਈ ਜਾਂਦੇ ਪਾਕਿਸਤਾਨ ਚਲ ਗਏ ਤਾਂ ਸਾਰੇ ਸਾਡੇ ਘਰ ਹੀ ਆ ਗਏ ਲੱਗਦੇ।
ਲੈ ਹਾਂ ਦੱਸ, ਆ ਤੇਰੇ ਨੀ ਕੰਮ ਮੁੱਕਣੇ। ਕੁੜੇ ਕੱਪੜੇ ਸੀਣੇ ਦਿੱਤੇ ਆ, ਉਹ ਲੈਣ ਜਾਣਾ ਕਿ ਨਹੀਂ, ਦੱਸ ਦੇ ਮੈਨੂੰ।
ਜਾਣਾ ਤਾਂ ਹੈਗਾ ਹੀ ਉਹ, ਕੀ ਕਰਾਂ, ਪੈਸੇ ਨੂੰ ਨਹੀਂ ਹੱਥ ਵੱਜਣ ਡਿਆ। ਏਦਾਂ ਕਰ, ਮੇਰੇ ਸੂਟ ਦੀ ਸਵਾਈ ਵੀ ਦੇ ਦੇ, ਤੈਨੂੰ ਮੈਂ ਦੇ ਦੂੰਗੀ ਹੌਲੀ ਨਾਲ।
ਨਾ ਨਾ ਭੈਣੇ, ਮੈਂ ਤੇ ਸੱਸ ਕੋ ਮੰਗਣ ਡਈ, ਉਹ ਨੀ ਦੇਣ ਡਈ, ਮੈਂ ਤੇ ਆਪ ਚੋਰੀ ਛੱਪੀ ਕੱਢੇ ਆ।
ਏਦਾਂ ਬੜੀ ਤੈਨੂੰ ਆਦਤ ਵਾ।
ਹੈ ਨੀ ਆ
ਸਵਾਈ ਯਾਰ ਰੁਪਈਆ ਦੋ ਸੌ ਦੇ ਦੂੰਗੀ, ਸ਼ਾਮਾਂ ਤੱਕ ਦੇ ਦੂੰਗੀ।
ਤੇ ਮੇਰੇ ਕੋਲ ਜਦੋਂ ਹੈ ਹੀ ਨਹੀਂ ਆ, ਮੇਰੇ ਕੋਲ ਤੇ ਆਪਣੇ ਜੋਗੇ ਹੀ ਆ, ਉਹ ਵੀ ਮੈਂ ਏਦਾਂ ਹੀ ਹੱਥ ਹੁੱਥ ਮਾਰਿਆ ਹੀ ਤੇ ਰੱਖੇ ਲੁਕਾ ਕੇ।
ਜਾ ਫਿਰ ਲੈ ਆ, ਜਦੋਂ ਮੇਰੇ ਕੋਲ ਹੋਣਗੇ ਲੈ ਆਉਂਗੀ।
ਮੈਂ ਹੈ
ਹਾਂ ਲੈ ਆ ਫਿਰ ਤੂੰ। ਹਾਂ ਆਪਣੇ ਯਾਰ ਇੰਨੀ ਕੋਰੀ ਕਰਾ ਦੀ।
ਨਹੀਂ ਕਿੱਦਾਂ ਦੇ ਕੰਮ ਕਰਦੀ ਆ। ਸਾਡੇ ਘਰ ਤੇ ਹੋਰ ਬੜੇ ਸਿਆਪੇ ਪਏ, ਉਹ ਨਹੀਂ ਆਇਆ ਅਮਨ?
ਚੱਲ ਗਿਆ ਵਾ
ਚਲ ਗਿਆ ਨੀ ਕਿਤੇ ਰੱਜਿਆ ਤੇ ਸਾਈਕਲ।
ਤੇ ਸ਼ੁਕਰ ਕਰ ਚੱਲ ਗਿਆ, ਸਿਆਪੇ ਕਾਹਦੇ ਪਏ।
ਚਲ ਕਾਹਦਾ ਗਿਆ, ਪੈਸੇ ਲੈ ਕੇ ਗਿਆ ਹੀ ਅਗਲਾ।
ਵੇਖੋ
ਮਾਸੀ ਆਪਣੀ ਭੂਆ ਕੋ ਕੇ
ਮੈਂ ਵੀ ਉਹ ਕੋ ਫੜ ਲੈਣੀ ਹਦਾਰੇ।
ਭੂਆ ਕੋ ਮੈਂ ਤਾਂ ਦਿੰਦੀ ਨੀ, ਤੂੰ ਲੈ ਲਾ ਜਾ।
ਆਹੋ
ਆਦੀ ਕਰਦੀ ਓਦਾਂ ਤੂੰ ਵੀ, ਇੰਨਾ ਤੁਹਾਡਾ ਘਰ ਬਾਹਰ ਜ਼ਮੀਨ ਜਾਇਦਾਦ ਸਭ ਕੁ ਹੈਗੀ, ਤਾਂ ਵੀ ਮਰੂ ਮਰੂ ਕਰਦੀ ਰਹਿੰਦੀ ਆ।
ਨੀ ਕਿਸੇ ਵੇਲੇ ਘਰ ਨਹੀਂ ਪੈਸਾ ਹੁੰਦਾ, ਜ਼ਮੀਨ ਜਾਇਦਾਦ ਨਵਲਣ ਡਿਆ ਪਿਆ ਕਰ ਛੇਤੀ ਨਾ।
ਉਦਾਂ ਤੇ ਬੜੇ ਵੱਡੇ ਵੱਡੇ ਹੱਥ ਮਾਰਦੀ, ਮਾਂ ਨੂੰ ਫੋਨ ਕਰਦੇ ਤੇ ਘੱਲ ਦਿੰਦੀ ਆ।
ਤੇ ਘੱਟ ਤਾਂ ਨਹੀਂ ਕਰਦੀ, ਬਥੇਰੇ ਦੇ ਦੇ ਜਾਂਦੀ ਹੈ।
ਚੱਲ ਫਿਰ ਏਦਾਂ ਕਰ, ਜੇ ਨਹੀਂ ਹੈਗੇ ਨਾ, ਆ ਜਿਹੜੀ ਛਾਪ ਛਾਪ ਕਿੱਥੇ ਆ?
ਰੱਖੀ ਲਾ ਕੇ।
ਆ ਉਹਦੇ ਨੂੰ ਗਹਿਣੇ ਗੁਣੇ ਪਾ ਦੇ ਜੇ ਨਹੀਂ ਜ਼ਿਆਦਾ ਸਰਨ ਡਿਆ ਤੇ।
ਚੰਗਾ ਬਲਛਣੀ ਨਾ ਹੋਵੇ ਤੇ ਗੱਲ ਸੁਣ, ਚੰਗਾ ਹੋਇਆ ਚੱਲ ਗਿਆ ਵਾ।
ਹਾਂ
ਮੈਂ ਹੀ ਮਾਸੀ ਨੂੰ ਸਲਾਹ ਦਿੱਤੀ ਸੀ, ਮੈਂ ਕਿਹਾ ਨਵਾਂ ਕਿਸੇ ਦਾ ਸਾਈਕਲ ਚੁੱਕ ਲਿਆ ਵਾ, ਕੋਈ ਪਿੱਛੇ ਆ ਗਿਆ ਤੇ ਬਦਨਾਮੀ ਆਪਣੇ ਘਰਾਂ ਦੀ ਹੋਣੀ ਆ।
ਲੈ
ਉਹਦੇ ਮੈਂ ਜ਼ੋਰ ਪਾਇਆ ਤੇ ਉਹਨਾਂ ਕੱਢਿਆ ਵਾ।
ਕਿਸੇ ਵੇਲੇ ਤਾਂ ਤੇਰਾ ਦਿਮਾਗ ਜਿਹੜਾ ਨਾ ਐਨ ਵਧੀਆ ਕੰਮ ਕਰ ਜਾਂਦਾ ਤੇ ਕਿਸੇ ਵੇਲੇ ਪੁੱਠੀ ਰੀਲ ਘੁੰਮ ਜਾਂਦੀ ਆ।
ਦਿਮਾਗ ਮੇਰਾ ਹਰ ਵੇਲੇ ਵਧੀਆ ਹੀ ਕੰਮ ਕਰਨ ਦਾ, ਹੁਣ ਵੀ ਵਧੀਆ ਹੀ ਕਰਨ ਡਿਆ ਵਾ। ਵੀ ਦੋਵੇਂ ਜਣੀਆਂ ਚੱਲ ਜਾਣੀਆਂ, ਕੱਲੀ ਨੇ ਤੇ ਮੈਨੂੰ ਪਤਾ ਤੂੰ ਵੀ ਨਹੀਂ ਜਾਣਾ। ਤੇ ਸੂਟ ਲੈ ਆਈਏ ਸਵੇਰੇ ਉਹਨਾਂ ਦੇ ਭੋਗ ਤੇ ਪਾ ਕੇ ਜਾਵਾਂਗੇ।
ਚੱਲ ਮੇਰੀ ਸੁਣ ਲਾ ਗੱਲ, ਭੋਗ ਤੇ ਚੱਲ ਜਾਣਾ ਪਾ ਕੇ, ਪਰ ਮੈਂ ਵੇਖ ਲਾ ਜਿੱਦੇ ਜਿੱਦਾਂ ਤੈਨੂੰ ਦੇਣੇ ਓਦਾਂ ਮੈਨੂੰ ਦੇ ਦੀ, ਮੈਂ ਉੱਥੇ ਸਲਾਮੀਆਂ ਵੀ ਪਾਉਣੀਆਂ ਵਾ।
ਤੇ ਉਦਾਂ ਹੀ ਦੇਣੇ, ਮੈਂ ਧੋ ਕੇ ਦੇਣੇ ਤੈਨੂੰ, ਉਦਾਂ ਹੀ ਦਵਾਂਗੀ ਜਿੱਦਾਂ ਲਵਾਂਗੀ।
ਨਹੀਂ ਨਹੀਂ, ਫੇਰ ਮੁੜ ਕੇ ਤੂੰ ਕੱਟਾ ਕਟਾਈਆਂ ਚ ਕਰ ਲਿਆ, ਤੂੰ ਫਲਾਣਾ ਨਹੀਂ ਦਿੱਤਾ ਢੀਂਗੜ।
ਕੱਟ ਕਟਾਈ ਹੁਣ ਮੇਰਾ ਤੇਰੇ ਨਾਲ ਕੋਈ ਹਿਸਾਬ ਕਿਤਾਬ ਹੈ ਹੀ ਨਹੀਂ।
ਅੱਛਾ ਆ।
ਹਾਂ ਚੱਲ ਜਾ, ਤਿਆਰ ਹੋ ਬਸ, ਮੈਂ ਤਾਂ ਖਲਾਰਾ ਚੁੱਕਣਾ ਮਾੜਾ ਜਿਹਾ, ਹੁਣੇ ਆ ਜਾਨੀ।
ਭੈਣ ਵੇਲਾ ਸਦਾਈ ਇੱਥੋਂ ਕਿੱਦਾਂ ਮਹਾਂ ਹੀ ਕਿਤੇ ਮੈਂ ਧੱਕੇ ਨਾਲ ਕੱਢਿਆ ਈ ਓ।
ਹਾਂ
ਤੇ ਸਾਈਕਲ ਪਤਾ ਨੀ ਨਵਾਂ ਕਿਹਦਾ ਲੈਂਤਾ ਈ ਓ ਤੇ ਸਤਾ ਖਾਨਾ। ਹੁਣ ਅਜੇ ਤੇ ਸਾਈਕਲ ਲਿਆਂਦਾ, ਹੋਰ ਕੋਈ ਚੀਜ਼ ਲੈ ਕੇ ਤੇ ਫੇਰ ਮੂੰਹ ਚੁੱਕੂ ਤੇ ਐ ਨੂੰ ਆ ਜਾਊਗਾ, ਤੇ ਫੇਰ ਭੈਣਾ ਕਿਸੇ ਨੇ ਚਾਰ ਚਪੇੜਾਂ ਮਾਰਨਗੇ, ਪੁਲਿਸ ਨੂੰ ਫੜਾ ਦੇਣਗੇ ਸਤਾ ਖਾਨਾ, ਤੇ ਫੇਰ ਸਾਡੇ ਵਾਸਤੇ ਦੁੱਖ ਤੇ ਸਾਨੂੰ ਹੀ ਆਉਣਾ ਵਾ। ਤੇ ਕੀ ਕਰਾਂ?
ਨੀ ਭੈਣ ਨੀ ਭੈਣ, ਮਾੜੀ ਗੱਲ ਵਾ, ਜਿੱਦਾਂ ਚਲ ਗਿਆ ਡਿੱਗਦਾ ਢਹਿੰਦਾ, ਕਿਤੇ ਸੱਟ ਫੇਟ ਲੱਗ ਗਈ ਤਾਂ ਵੀ ਗੱਲ ਮਾੜੀ ਹੈਂ।
ਹੋਰ ਉਹ ਗੱਲ ਕੇ ਤੇ ਕਿੱਦਾਂ ਕਿਤੇ ਮੇਰਾ ਧਿਆਨ ਉਦੋਂ ਦਾ ਵਿੱਚ ਹੀ ਓ ਇਹਦੇ ਵੀ।
ਧਿਆਨ ਹੋਵੇ ਕਿੱਦਾਂ ਦਾ ਵਿੱਚ।
ਵੀ ਆਹ ਕੀ ਆਂਦੇ ਹੁੰਦੇ ਵੀ ਚੱਲ ਭੁੱਲਿਆ ਸੀ ਉਦਣ ਦਾ ਚੇਤਾ ਵੀ ਚੱਲ ਰੋਟੀ ਪਾਣੀ ਆਪਣੀ ਖਾਂਦਾ ਹੋਣਾ, ਆਵੇ ਚਾਹੇ ਵੇਲੇ ਆਵੇ ਕਵੇਲੇ ਆਵੇ। ਤੇ ਫਿਰ ਆਹ ਹੁਣ ਵੇਖ ਕੇ ਨਾ ਸੱਲ ਤੇ ਜ਼ਿਆਦਾ ਹੀ ਹੋ ਗਿਆ ਇਹਨੂੰ।
ਵੇਖ ਟਾਈਮ ਨਾਲ ਸਿਰੀਆਂ ਜੋੜ ਲਿਆ ਕਿਤੇ ਇਹਨਾਂ ਨੇ। ਇਹਨਾਂ ਦਾ ਨੀ ਆਹ ਕੰਮ ਮੁੱਕਦਾ, ਕੰਮ ਨਾ ਧੰਦਾ।
ਕਿੱਦਾਂ ਹਟੂਗੇ?
ਕੀ ਪਤਾ
ਕਿੱਥੋਂ ਹਟਣਾ? ਨਹੀਂ ਹਟਣਾ। ਜਿਨ੍ਹਾਂ ਦੇ ਮੂੰਹ ਲੱਗ ਗਈ ਆ ਨਾ, ਉਹ ਕਦੀ ਹਟ ਨਹੀਂ ਸਕਦੇ।
ਮੰਮੀ ਪੈਸੇ ਦੇ ਹਾਂ ਥੋੜੇ ਜਿਹੇ ਮੈਨੂੰ।
ਕੀ ਕਰਨੇ ਆ।
ਸੂਟ ਨੀ ਸੀਣਾ ਦਿੱਤਾ ਤੇ ਉਹ ਲਿਆਉਣਾ ਵਾ, ਸਵਾਈ ਆ, ਹਮ, ਲਾਉਣ ਵਾਲਾ ਸੂਟ ਆ ਨਾ, ਤੇ ਓਦਾਂ ਤੇ ਚੱਲ ਆਂਦੀ ਮੈਂ ਪੰਜ ਸੌ ਲੈਣੀ ਤੇ ਆਂਦੀ ਚੱਲ ਤੁਸੀਂ ਚਾਰ ਸੌ ਦੇ ਦਿਓ।
ਹੂੰ ਅੱਛਾ ਚੱਲੀ ਕਿਤੇ?
ਹੂੰ ਹਾਏ ਤੇ ਸੂਟ ਉਹਨੂੰ ਦਿੱਤਾ ਸੀਨੇ ਤੇ ਲਿਆਉਣਾ ਨੀ ਆ।
ਕਾਹਲੀ ਕਾਹਦੀ ਤੈਨੂੰ? ਜਾ ਜਾ ਕੇ ਕੰਮ ਕਰ, ਜਿਹੜਾ ਏਦਾਂ ਧੰਦਾਲ ਪਿਆ ਉਹ ਪਹਿਲਾਂ ਸਾਂਭ ਸੂਤ ਚੰਗਾ।
ਆ ਵੇਖ ਲਾ ਮਾਸੀ, ਜੇ ਕੁੜੀ ਆਈ ਉਹਦੇ ਕੱਪੜੇ ਬਣ ਗਏ ਆ, ਸਾਰਾ ਕੁਝ ਕਰਤਾ, ਤੇ ਜੇ ਕੱਲ ਆਇਆ ਉਹ ਅਮਨ, ਉਹਨੂੰ ਵੀ ਪੈਸੇ ਕੱਢ ਕੇ ਫੜਾਤੇ ਆ।
ਲੈ
ਹੈਂ, ਮੈਂ ਹੀ ਮਾੜੀ ਆ, ਮੈਂ ਘਰ ਜੋ ਨਹੀਂ ਆ। ਮੰਮੀ ਫਿਰ ਤੁਸੀਂ ਕਹਿੰਦੇ ਗੱਲਾਂ ਕਰਦੀ, ਮੈਨੂੰ ਪੈਸੇ ਦੋ।
ਮੈਂ ਤੈਨੂੰ ਇਹ ਥੋੜਾ ਕਿਹਾ ਵੀ ਨਹੀਂ ਦੇਣੇ, ਮੈਂ ਤਾਂ ਤੈਨੂੰ ਕਿਹਾ ਵੀ ਕੰਮ ਧੰਦਾ ਕਰ, ਕੋਈ ਗੱਲ ਨਹੀਂ।
ਤੂੰ ਤੂੰ ਵੀ ਪੁੱਤ ਹਿਸਾਬ ਨਾਲ ਬੋਲਣਾ।
ਉਹ ਕੰਮ ਧੰਦਾ ਸੁੱਖ ਨੇ ਕਰ ਲੈਣਾ ਵਾ, ਹੁਣ ਮੈਂ ਇਹ ਕੰਮ ਕਰ ਲਾਂ।
ਲੈ ਆਹ ਵੇਖ ਲੈ ਭੈਣ, ਸੁੱਖ ਦੇ ਸਿਰ ਤੇ ਸਾਰਾ ਧੰਦਾਲ ਸੁੱਟਤਾ ਈ ਉਹ ਮਾਰ ਕਿਤੇ, ਨਾ ਇਹਨੂੰ ਪਤਾ ਵੀ ਕੁੜੀ ਆਈ ਜਾਂ ਕਿੱਦਾਂ ਜਾਂ ਨਹੀਂ।
ਉਹ ਚੰਗੀ ਨੂੰ ਮਾਤਾ ਮੈਂ ਚੰਗੀ ਆ, ਕਿੰਨਾ ਕੁ ਕੁੜੀ ਨੂੰ ਮੈਂ ਕਸ਼ਟ ਦੇਣ ਡਈ ਆ, ਤੇ ਮੈਂ ਉਹਦੇ ਮਗਰ ਕਿਤੇ ਤਲਵਾਰ ਚੁੱਕ ਕੇ ਭੱਜੀ ਫਿਰਨ ਡਈ ਆ ਵੀ ਤੂੰ ਆਹ ਕੰਮ ਕਰਨਾ ਹੀ ਕਰਨਾ ਹੀ ਆ। ਓਦਾਂ ਕਹਿ ਹਾਂ ਵੀ ਮੈਂ ਪੈਸੇ ਦੇਣੇ ਨਹੀਂ ਆ।
ਨੀ ਗੱਲ ਸੁਣ, ਤੂੰ ਪਾ ਕੇ ਕਿੱਥੇ ਜਾਣਾ ਸੂਟ?
ਆ ਭੋਗ ਆ ਪਿੰਡ 'ਚ ਮੈਂ ਜਾਣਾ ਵਾ, ਤੇ ਨਾਲੇ ਚਾਰ ਸੌ ਆਖਿਆ ਨਾ, ਸੱਤ ਸੌ ਰੁਪਈਆ ਚਾਹੀਦਾ, ਸੱਤ ਸੌ।
ਤੇ ਭੈਣ ਇਹਦਾ ਇੱਕੋ ਹੀ ਸੂਟ ਵਾ, ਉਹ ਪਾ ਕੇ ਜਾਣਾ ਇਹਨੇ।
ਆ ਵਿਖਾਲਾ, ਮੈਂ ਕਿਹਾ ਆ ਵਿਖਾਲਾ ਤੈਨੂੰ ਦੱਸ ਹੁਣ ਕਿੰਨੇ ਸੂਟ ਦੱਸਦੀ ਨੀ ਮੈਂ।
ਉਹ ਮੇਰੀ ਗੱਲ ਸੁਣ, ਦੇਣੇ ਆ ਕਿ ਨਹੀਂ ਦੇਣੇ ਮਾਤਾ ਮੈਨੂੰ, ਸਿੱਧੀ ਗੱਲ ਆ।
ਲੈ ਜੇ ਤੂੰ ਏਦਾਂ ਕਹਿੰਦੀ ਨਾ ਤੇ ਜਾ ਮੈਂ ਨਹੀਂ ਦੇਣੇ।
ਆ ਵੇਖਿਆ, ਮੈਂ ਤੇ ਪਰਖਿਆ ਸੀ, ਆ ਮੇਰੇ ਵਾਰੀ ਬਿਮਾਰੀ ਪੈ ਜਾਂਦੀ ਆ।
ਹੈ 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 ਤੈਨੂੰ ਤੇ ਬੜਾ ਸਤਾਅ ਵਾ, ਤੈਨੂੰ ਸਾਰੇ ਬੰਨਿਆਂ ਦਾ ਸਤਾਅ, ਮੁੰਡੇ
ਥੋੜਾ ਜਿਹਾ ਕਿਤੇ।
ਆ ਮਾਸੀ, ਐ ਮਾਸੀ ਤੂੰ ਆਪਣੀਆਂ ਨਾ ਮਾਰੀ ਜਾ, ਤੂੰ ਆਪਣਾ ਘਰ ਸਾਂਭ ਜਾ ਕੇ, ਇੱਥੇ ਟਾਈਮ ਨਾਲ ਆ
ਵੱਲੋਂ ਵੀ ਇਹਦੇ ਵੱਲੋਂ ਵੀ।
ਹਾਏ ਤੇਰੀ ਜ਼ੁਬਾਨ ਐਡੀ ਵੇਖ, ਹਾਏ ਨੀ ਲੈ ਭੈਣ ਤੂੰ ਉਹਨਾਂ ਨੂੰ ਛੇੜਿਆ ਕਰ, ਇਹੋ ਜਿਹੀ ਨੂੰ ਨਾ ਛੇੜਿਆ ਕਰ, ਇਹਦੀ ਜ਼ੁਬਾਨ ਨੀ
ਕੇ ਮੂੰਹ ਨਾਲ ਮੂੰਹ ਜੋੜ ਕੇ ਬਹਿ ਜਾਨੀ। ਇੰਨੀ ਵੇਖ ਦੇਨੀ ਆ, ਹੱਦ ਹੋਈ ਤੁਹਾਡੇ ਵਾਲੀ। ਹਾਂ ਮੈਂ ਡੂਮਣਾ ਵਾ।
ਨੀ ਭੈਣਾ ਮੈਂ ਤੇ ਲਿਹਾਜ਼ੀ ਗੱਲ ਕੀਤੀ ਵੀ ਤੇਰਾ ਹੋਰ ਸੂਟ ਕੋਈ ਨੀ ਗਾ।
ਆਪਣੀ। ਮੇਰੀ ਗੱਲ ਸੁਣ, ਮੈਂ ਇਹਨੂੰ ਨਾ ਜੋਬਨ ਨੂੰ ਮੈਂ ਦੱਸਣਾ ਹੀ ਆ, ਤੂੰ ਮੇਰੇ ਕੋਲ ਨੀ ਜਰੀ ਜਾਂਦੀ ਜਦੋਂ ਤੈਨੂੰ ਏਦਾਂ ਮਾੜਾ ਚੰਗਾ ਕਹਿ ਜਾਂਦੀ ਹੈ, ਮੈਨੂੰ ਨੀ ਉਹ ਚੰਗਾ ਲੱਗਦਾ ਤੇ ਤੂੰ ਨਾ ਇਹਨੂੰ ਛੇੜਿਆ ਕਰ ਇਹੋ ਜਿਹੀ ਬਲਾ ਨੂੰ।
ਵਾਕਈ ਜ਼ਬਾਨ ਐਡੀ ਆਈ।
ਵੇਖ ਲੈ ਮੈਂ ਤਾਂ ਮਹਾ ਕੱਟਦੀ ਦੇਣ ਇੱਥੇ
ਮੈਂ ਕਿੱਦਾਂ ਨਾਲ ਤੇ ਤੇਰੇ ਸਿਰ ਖਾ ਲੈਂਦੇ ਹੋਣੇ।
ਥੋੜਾ ਜਿਹਾ ਕਿਤੇ ਕੁੜੀ ਨੂੰ ਵੀ ਪੀਸਿਆ ਪਿਆ ਇਹਨੇ ਕਿਤੇ ਆਖੇ ਨੀ ਲੱਗਦੀ ਏ ਕਿਤੇ, ਉਹ ਕੰਮ ਸਾਰਾ ਸੁੱਟ ਕੇ ਨਾ ਸੁੱਕ ਤੇ ਨਹਾਉਣ ਵੜ ਜਾਂਦੀ ਏ। ਬੰਦੇ ਦਾ ਕੰਮ ਆ ਵੀ ਚੱਲ ਸਾਰਾ ਨਾਲ ਰਲ ਮਿਲ ਕੇ ਕੰਮ ਹੋ ਜੇ।
ਕੁੜੀ ਤੇ ਕੁੜੀ ਵਿਚਾਰੀ ਨੇ ਕੀ ਆਖਣਾ, ਉਹਨੂੰ ਜਿੱਥੇ ਡਾਹ ਚੜਦੀ ਡਾਹ ਚੜਦੀ ਆ।
ਨਹੀਂ ਉਹਨੇ ਨੀ ਕੁਛ ਵੀ ਕਹਿੰਦੀ।